ਸੱਚ ਕਿਨਾਰੇ ਰਹਿ ਗਿਆ, ਖਹਿ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਜਦੋਂ ਅਸੀਂ ਲੜਦੇ ਹਾਂ, ਖਿਮਾ ਕਰਨਾ, ਜਦੋਂ ਲੜਨ ਦੀ ਪ੍ਰਕਿਰਿਆ 'ਚ ਪੈਂਦੇ ਹਾਂ, ਆਹ ਨਿਯਮ ਨਹੀਂ ਹੈ, ਆਹ ਹੈ, ਆਹ ਮਰਿਆਦਾ ਨਹੀਂ। ਜਦੋਂ ਤੁਸੀਂ ਸਹਿਜ ਗਵਾ ਲਿਆ, ਮਰਿਆਦਾ ਤੇ ਉਦੋਂ ਹੀ ਖਿੰਡ ਪੁੰਡ ਗਈ। ਕ੍ਰੋਧ ਤਾਂ ਮਰਿਆਦਾ ਨੂੰ ਖਾ ਗਿਆ, ਹੁਣ ਕੀ ਬਚਾਉਣਾ ਹੈ? ਧਰਮ ਤਾਂ ਖਾਧਾ ਗਿਆ। ਜਦੋਂ ਹਿੰਸਾ ਪੈਦਾ ਹੋ ਗਈ, ਜਦੋਂ ਤੁਹਾਡੇ ਅੰਦਰ ਹਿੰਸਾ ਦਾ ਸੁਭਾਅ ਪੈਦਾ ਹੋ ਗਿਆ, ਜਦੋਂ ਤੁਹਾਡੇ ਅੰਦਰ ਦੂਜੇ ਪ੍ਰਤੀ ਨਫ਼ਰਤ ਦੀ ਭਾਵਨਾ ਪੈਦਾ ਹੋ ਗਈ, ਧਰਮ ਤੇ ਉਦੋਂ ਹੀ ਜਾਂਦਾ ਲੱਗਾ। ਬਚਾਉਣਾ ਕੀ ਹੈ? ਕੁਝ ਨਹੀਂ ਬਚਣਾ। ਜੋ ਬਚਾ ਰਹੇ ਹਾਂ ਉਹ ਸਾਡਾ ਸਾਡੀ ਈਗੋ ਹੈ। ਹਜ਼ੂਰ ਨੇ ਕਿਹਾ ਨਹੀਂ, ਧੌਲ ਧਰਮ ਦਇਆ ਕਾ ਪੂਤ। ਜਦੋਂ ਦਇਆ ਨਾ ਨਾ ਰਹੀ ਮਨ 'ਚ, ਧਰਮ ਰਹਿਣਾ ਹੀ ਨਹੀਂ। ਤੇ ਜੋ ਅਸੀਂ ਬਚਾ ਰਹੇ ਹਾਂ ਉਹ ਧਰਮ ਨਹੀਂ ਬਚਾ ਰਹੇ। ਉਹ ਕੀ ਬਚਾ ਰਹੇ ਹਾਂ? ਆਪਣੀ ਹਿੰਡ, ਆਪਣੀ ਹਉ ਜਾਂ ਆਪਣੀ ਧੜੇਬਾਜ਼ੀ, ਇਹੀ ਹੈ ਨਾ। ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਬਾਰਕ ਬਾਣੀ ਦੇ ਸਤਿਗੁਰੂ ਦੀ ਸੋਚ ਦੇ ਮੁਤਾਬਕ ਵਿਵੇਕ ਦੇ ਨਾਲ ਇਸ ਚੀਜ਼ ਨੂੰ ਵੇਖਾਂਗੇ, ਤੁਹਾਨੂੰ ਦੁਨੀਆ ਦੇ ਸਾਰੇ ਝਗੜੇ ਫਜ਼ੂਲ ਲੱਗਣਗੇ। ਤੁਹਾਨੂੰ ਲੱਗੇਗਾ ਅਸੀਂ ਭਾਰ ਵਾਧੂ ਚੁੱਕ ਬੈਠੇ ਹਾਂ ਤੇ ਚੁੱਕਦੇ ਤੁਰੇ ਜਾ ਰਹੇ ਹਾਂ। ਨਹੀਂ, ਇਹ ਛੱਡਣ ਦੀ ਲੋੜ ਹੈ, ਇਹ ਚੋਂ ਬਾਹਰ ਆਉਣ ਦੀ ਲੋੜ ਹੈ, ਬਾਣੀ ਨੂੰ ਚੜ੍ਹਦੇ ਸੂਰਜ ਵਾਂਗ ਮੰਨਣ ਦੀ ਲੋੜ ਹੈ, ਇਹਦੀ ਰੋਸ਼ਨੀ ਨੂੰ ਆਪਣੇ ਹਿਰਦੇ ਤੱਕ ਲਿਆਉਣ ਦੀ ਲੋੜ ਹੈ। ਇਹਨੂੰ ਜਿਵੇਂ ਕੋਈ ਪੜ੍ਹਦਾ ਉਹਨੇ ਪੜ੍ਹਨ ਦਿਓ, ਉਹਨੂੰ ਪ੍ਰੇਰਣਾ ਕਰੋ, ਸਟ੍ਰਿਕਟ ਨਾ ਹੋਵੋ ਉਹਦੇ ਤੇ, ਉਹਨੂੰ ਜੁੜਨ ਦਿਓ। ਮੈਂ ਇੱਕ ਗੱਲ ਕਹਿ ਦਿਆਂ ਵੀ ਜੇ ਅਸੀਂ ਇਹ ਗੱਲ ਪ੍ਰਚਾਰੀ ਵੀ ਅਸੀਂ ਹਾਂ ਤੇ ਸੁਧਾਰ ਵੀ ਅਸੀਂ ਕਰਨਾ ਹੈ, ਇਹ 'ਚ ਸੰਗਤ ਦਾ ਕੋਈ ਦੋਸ਼ ਨਹੀਂ। ਅਸੀਂ ਪ੍ਰਚਾਰਕਾਂ ਨੇ ਪ੍ਰਚਾਰੀ ਹੈ, ਗਲਤ ਹੈ ਜੋ, ਉਹਨੂੰ ਸੁਧਾਰਨਾ ਵੀ ਅਸੀਂ ਹੈ। ਤੁਸੀਂ ਬਾਣੀ ਗਲਤ ਪੜ੍ਹ ਲਈ ਪਾਪ, ਆਪ ਜਿੰਨੀ ਸੰਗਤ ਬੈਠੇ ਹੋ, ਤੁਹਾਡੇ 'ਚ ਕੋਈ ਹੈ ਜਿਹੜਾ ਜਾਣਬੁੱਝ ਕੇ ਗਲਤ ਪੜ੍ਹੇ ਤੇ ਉਹਨੂੰ ਅੱਖਰ ਦਿਸ ਰਹੇ ਹੋਣ ਤੇ ਜਾਣ ਕੇ ਗਲਤ ਪੜ੍ਹੇ? ਨਹੀਂ। ਹਾਂ, ਸਹਿਬਨ ਕੋਈ ਗਲਤੀ ਭੁੱਲ ਹੋ ਜਾਏ, ਪੜ੍ਹਨ 'ਚ ਨਹੀਂ ਸਮਝ ਆਈ ਵੀ ਇਸ ਅੱਖਰ ਦਾ ਉਚਾਰਨ ਕਿਵੇਂ ਹੋਣਾ ਸ਼ਬਦ, ਉਹ ਗੱਲ ਵੱਖਰੀ। ਜਾਣ ਕੇ ਤੇ ਕੋਈ ਨਹੀਂ, ਜਿਹੜਾ ਗੁਰੂ ਨਾਲ ਪ੍ਰੇਮ ਕਰਦਾ ਜਾਣ ਕੇ ਨਹੀਂ ਕਰੇਗਾ, ਸਹਿਬਨ ਹੋਏਗਾ। ਤੇ ਉਹ ਅਸੀਂ ਅੱਸੀ ਸਾਲ ਵੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਵੀ, ਅਸੀਂ ਵੀ ਜਦੋਂ ਅਰਦਾਸ ਕਰਾਂਗੇ ਇਹ ਕਹਾਂਗੇ ਮਹਾਰਾਜ ਭੁੱਲ ਚੁੱਕ ਦੀ ਖਿਮਾ। ਤੇ ਜਦੋਂ ਅਸੀਂ ਇਹ ਗੱਲ ਕਹਿੰਦੇ ਵੀ ਗਲਤ ਪੜ੍ਹੀ ਗਈ ਪਾਪ ਲੱਗੇਗਾ, ਸਾਨੂੰ ਪੁੱਛਦੇ ਕਿਉਂ ਨੇ ਵੀ ਤੁਸੀਂ ਮਾਫੀਆਂ ਫਿਰ ਕਾਹਦੀਆਂ ਮੰਗਦੇ ਹੋ, ਸਾਨੂੰ ਤੇ ਡਰਾਉਂਦੇ ਹੋ, ਇਹਦਾ ਮਤਲਬ ਤੁਸੀਂ ਗਲਤੀ ਕਰਦੇ ਹੋ ਨਾ। ਜੇ ਗਲਤੀ ਨਹੀਂ ਕਰਦੇ ਮਾਫੀ ਕਿਉਂ ਮੰਗਦੇ ਹੋ?
ਇਹਦਾ ਮਤਲਬ ਤੁਸੀਂ ਵੀ ਇਸ ਪੋਸੀਬਿਲਿਟੀ ਰੱਖਦੇ ਹੋ ਵੀ ਗਲਤੀ ਹੋ ਸਕਦੀ ਹੈ। ਉਹ ਜਿਹੜੀ ਮੈਂ ਜਾਣ ਕੇ ਨਹੀਂ ਕੀਤੀ, ਸਹਿਵਨ ਹੈ, ਮੇਰੇ ਧਿਆਨ 'ਚ ਨਹੀਂ ਆਈ, ਅਣਗਹਿਲੀ 'ਚ ਹੋਈ, ਮੈਂ ਉਹਦੀ ਮਾਫੀ ਮੰਗਦਾ, ਮੈਨੂੰ ਉਹਦੀ ਸੋਝੀ ਬਖਸ਼ੋ ਕਿ ਉਹ ਵੀ ਮੇਰੇ ਧਿਆਨ 'ਚ ਆਵੇ ਤੇ ਮੈਂ ਉਹਨੂੰ ਸੁਧਾਰ ਸਕਾਂ। ਇਸ ਤਰ੍ਹਾਂ ਹੀ ਹੈ ਨਾ ਜੀ, ਬੱਚਾ ਜਦੋਂ ਬੋਲਣਾ ਸਿੱਖਦਾ ਹੈ, ਉਹ ਆਪਣੀ ਮਾਂ ਨੂੰ, ਬਾਪ ਨੂੰ, ਦਾਦੇ ਨੂੰ, ਦਾਦੀ ਨੂੰ, ਘਰ ਦੇ ਜੀਆਂ ਨੂੰ ਕਦੇ ਪੂਰੇ ਤੇ ਸਿੱਧੇ ਤੇ ਸਾਫ਼ ਸ਼ਬਦ ਵਿੱਚ ਨਹੀਂ ਬੁਲਾਉਂਦਾ। ਕਦੇ ਕਿਸੇ ਮਾਂ ਨੇ ਨਿਆਣੇ ਨੂੰ ਇਸ ਕਰਕੇ ਕੁੱਟਿਆ ਵੀ ਇਹ ਚੱਜ ਨਾਲ ਮਾਂ ਵੀ ਨਹੀਂ ਆਂਦਾ? ਕੋਈ ਪਾਗਲ ਹੀ ਹੋਏਗੀ ਜਿਹੜੀ ਇਸ ਤਰ੍ਹਾਂ ਕੁੱਟੇਗੀ। ਟੱਬਰ ਖੁਸ਼ ਹੋ ਜਾਂਦਾ ਹੈ। ਬੱਚੇ ਦੇ ਮੂੰਹ ਤੋਂ ਅੱਧਾ ਟੁੱਟਾ ਲਫ਼ਜ਼ ਨਿਕਲਿਆ, ਸਾਰੇ ਟੱਬਰ ਨੂੰ ਚਾਅ ਚੜ੍ਹ ਜਾਂਦਾ ਹੈ ਵੀ ਇਹ ਬੋਲਣਾ ਸਿੱਖ ਰਿਹਾ। ਆਪਣੀ ਬੋਲਣ ਦੀ ਏਜ ਤੋਂ ਦੋ ਚਾਰ ਮਹੀਨੇ ਬੱਚਾ ਉੱਤੇ ਚਲਿਆ ਜਾਏ, ਫਿਕਰ ਹੋਣ ਲੱਗ ਪੈਂਦੀ ਹੈ ਵੀ ਅਜੇ ਤੱਕ ਬੋਲਿਆ ਕਿਉਂ ਨਹੀਂ ਹੈ, ਕੋਈ ਸਮੱਸਿਆ ਨਾ ਹੋਵੇ, ਡਾਕਟਰਾਂ ਤੱਕ ਪਹੁੰਚ ਕਰ ਲਈਦੀ ਹੈ ਵੀ ਹੁਣ ਤੱਕ ਤਾਂ ਇਹਨੂੰ ਮਾੜਾ ਮੋਟਾ ਕੁਝ ਨਾ ਕੁਝ ਕਹਿਣਾ ਚਾਹੀਦਾ ਸੀ, ਇਹ ਬੋਲ ਬੋਲਦਾ ਨਹੀਂ, ਕੀ ਕਾਰਨ ਹੈ? ਨਾ ਬੋਲਣਾ ਸਮੱਸਿਆ ਜੇ, ਜੇ ਨਹੀਂ ਨਾ ਪੜ੍ਹਦੇ ਡਰ ਕੇ ਤੇ ਚਿੰਤਾ ਦੀ ਗੱਲ ਹੈ। ਜੇ ਤੁਸੀਂ ਪੜ੍ਹਦੇ ਹੋ ਨਾ, ਬੋਲਣਾ ਸਿੱਖਦੇ ਹੋ, ਜਿੱਦਾਂ ਦੇ ਵੀ ਸ਼ਬਦਾਂ 'ਚ ਬੋਲਦੇ ਹੋ, ਇਹ ਖੁਸ਼ੀ ਦੀ ਗੱਲ ਹੈ। ਗੁਰੂ ਦੇ ਬੱਚੇ ਹਾਂ, ਗੁਰੂ ਦੇ ਗੁਰੂ ਤੋਂ ਵੱਡੇ ਨਹੀਂ, ਨਾ ਹੀ ਗੁਰੂ ਦੇ ਵਿਦਵਾਨ। ਇਹ ਖੁਸ਼ੀ ਦੀ ਗੱਲ ਹੈ ਵੀ ਕੋਈ ਬੋਲਣਾ ਸਿੱਖ ਰਿਹਾ, ਉਹਨੂੰ ਉਹਨੂੰ ਅੱਖਰ ਉਠਾਉਣੇ ਆ ਗਏ ਨੇ, ਉਹ ਵੇਖ ਦਰਸ਼ਨ ਕਰ ਰਿਹਾ। ਸਾਡੇ ਪੁਰਾਣੇ ਵਿਚਾਰਕਾਂ ਨੇ ਲਿਖਿਆ ਹੈ, ਗੁਰਬਾਣੀ ਦੇ ਪਹਿਲੇ ਨੇਤਰ ਦਰਸ਼ਨ ਹੁੰਦੇ ਨੇ, ਅੱਖਾਂ ਨਾਲ ਆਪ ਬਾਣੀ ਨੂੰ, ਸਕ੍ਰਿਪਟ ਨੂੰ ਵੇਖਣਾ ਨੇਤਰ ਦਰਸ਼ਨ, ਬਾਣੀ ਨੂੰ ਸੁਣਨਾ ਸ਼ਰਵਣ ਦਰਸ਼ਨ, ਬਾਣੀ ਨੂੰ ਪੜ੍ਹਨਾ ਰਸਨ ਦਰਸ਼ਨ, ਫਿਰ ਉਸ ਭਾਵ ਨੂੰ ਆਪਣੀ ਸੁਰਤ ਵਿੱਚ ਟਿਕਾਉਣਾ ਸੁਰਤ ਦਰਸ਼ਨ। ਚਾਰ ਪ੍ਰਕਾਰ ਦੇ ਦੀਦਾਰ ਕਹੇ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ। ਮੈਂ ਇੱਕ ਐਸਾ ਬਜ਼ੁਰਗ ਵੇਖ ਨੂੰ ਅਨਪੜ੍ਹ ਨੂੰ ਵੇਖਣਾ ਨਹੀਂ ਆਉਂਦਾ, ਕੋਈ ਪਾਠ ਕਰਦਾ ਹੁੰਦਾ ਤੇ ਉਹ ਨੇੜੇ ਹੋ ਕੇ ਜਾ ਕੇ ਵੇਖਦਾ, ਨੇੜੇ ਹੋ ਕੇ। ਕਈ ਵਾਰ ਅਟਪਟਾ ਵੀ ਲੱਗਦਾ ਵੀ ਇੱਦਾਂ ਨੇੜੇ ਜਾ ਕੇ ਵੀ ਅਗਲਾ ਪਾਠ ਕਰਦਾ ਤੂੰ ਉਹਨੂੰ ਡਿਸਟਰਬ ਕਰਦਾ। ਉਹਨੂੰ ਇਸ ਗੱਲ ਦਾ ਮਲਾਲ ਰਹਿੰਦਾ ਵੀ ਮੈਂ ਕਿਤੇ ਪੜ੍ਹ ਸਕਦਾ ਹੁੰਦਾ, ਮੈਂ ਵੀ ਇਹਦੇ ਵਾਂਗੂ ਪੜ੍ਹਦਾ ਜਿੱਦਾਂ ਇਹ ਮਹਾਰਾਜ ਦੀ ਬਾਣੀ। ਇਨ ਪਿਆਰ ਮੈਨੂੰ ਬਹੁਤ ਹੈ ਗੁਰੂ ਨੂੰ, ਪਰ ਮੈਂ ਪੜ੍ਹ ਨਹੀਂ ਸਕਦਾ, ਮੈਂ ਵੇਖ ਲੈਂਦਾ ਵੀ ਚਲੋ ਮੈਂ ਸੁਣ ਲੈਂਦਾ, ਸੁਣ ਤੇ ਮੈਂ ਸਕਦਾ, ਮੈਂ ਸੁਣਦਾ ਵੀ ਹਾਂ, ਪਰ ਮੈਨੂੰ ਵੇਖ ਕੇ ਵੀ ਓਨਾ ਹੀ ਚਾਅ ਆਉਂਦਾ ਵੀ ਚਲੋ ਮੈਂ ਪੜ੍ਹ ਨਹੀਂ ਸਕਦਾ, ਮੈਂ ਮਹਾਰਾਜ ਦੇ ਅੱਖਾਂ ਨਾਲ ਦਰਸ਼ਨ ਤੇ ਕਰ ਲੈਂਦਾ। ਕੀ ਪਾਬੰਦੀ ਲਾਓਗੇ ਉਹਦੇ ਤੇ?
ਕਿਹੜੀ ਧਾਰਾ ਲਾਈ ਉਹਦੇ ਤੇ? ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਣਪੜਿਆ ਪਰਮਗਤ ਪਾਵੈ। ਜਿਹਦੀ ਸੁਰਤ ਵਿੱਚ ਵਸ ਗਈ ਇਹ ਗੱਲ, ਹਜ਼ੂਰ ਨੇ ਆਖਿਆ ਉਹ ਪ੍ਰਵਾਨ ਹੈ, ਉਹ ਪ੍ਰਵਾਨ ਹੈ।